Kranti T V ਦੇ ਸਤਿਕਾਰਯੋਗ ਸਰੋਤਿਓ, ਜੈ ਗੁਰਦੇਵ, ਜੈ ਭੀਮ, ਨਮੋ ਬੁੱਧਾ, ਸਤਿ ਸ੍ਰੀ ਅਕਾਲ। ਇਹ ਜੋ ਤੁਸੀਂ ਤਸਵੀਰ ਦੇਖ ਰਹੇ ਹੋ, ਇਹ ਪ੍ਰੋਫੈਸਰ ਗੁਰਨਾਮ ਸਿੰਘ ਮੁਕਤਸਰ ਜੀ ਦੀ ਹੈ। ਉਹਨਾਂ ਦੇ ਨਾਲ ਹਾਲੈਂਡ ਤੋਂ, Italy ਤੋਂ, ਆਸਟਰੀਆ ਬਿਆਨਾ ਤੋਂ ਅਤੇ ਹੋਰ ਵੀ ਕੰਟਰੀਆਂ ਦੇ ਵਿਅਕਤੀ ਖੜ੍ਹੇ ਨਜ਼ਰ ਆਉਂਦੇ ਨੇ। ਇਹ ਤਸਵੀਰ ਇੱਕੀ ਫਰਵਰੀ ਦੋ ਹਜ਼ਾਰ ਅੱਠ ਦੀ ਹੈ। ਜਦੋਂ ਬਿਆਨਾਂ ਦੇ ਵਿੱਚ ਦੋ ਹਜ਼ਾਰ ਸੱਤ 'ਚ ਗੱਲ ਚੱਲੀ ਕਿ ਸੋਨੇ ਦੀ ਪਾਲਕੀ ਡੇਰਾ ਬੱਲਾਂ ਚੱਲੀ ਹੈ, ਤਾਂ ਉਸ ਵਕਤ Italy ਤੋਂ ਸੰਗਤ ਬਿਆਨਾ ਗੁਰੂ ਘਰ ਵਿੱਚ ਪਹੁੰਚੀ ਹੋਈ ਸੀ। ਤਾਂ ਵਾਪਸ ਆਉਂਦਿਆਂ ਨੇ ਸੋਚਿਆ ਕਿ ਜਿਹੜੀ ਪਾਲਕੀ ਬੱਲੀ ਚੱਲੀ ਹੈ, ਜੇ ਜੇ ਇਹ ਸ੍ਰੀ ਗੁਰੂ ਰਵਿਦਾਸ ਜਨਮ ਸਥਾਨ ਬੇਗਮਪੁਰਾ ਕਾਂਸ਼ੀ ਜਾਂਦੀ ਤਾਂ ਹੋਰ ਵੀ ਵਧੀਆ ਗੱਲ ਹੋਣੀ ਸੀ। ਇਸ ਗੱਲ ਨੂੰ ਮੇਰੇ ਛੋਟੇ ਭਰਾ ਅਵਤਾਰ ਸਿੰਘ ਤਾਰੀ ਅਤੇ ਸਾਡੇ 'ਚ ਬਹੁਤ ਹੀ ਹਰਮਨ ਪਿਆਰਾ ਸਾਡਾ ਦੋਸਤ ਸੰਤ ਸਰਵਣਦਾਸ ਵੈਲਫੇਅਰ ਸੁਸਾਇਟੀ ਦਾ ਮੈਂਬਰ ਸਾਹਿਬਾਨ ਅੱਜ ਸਾਡੇ ਵਿੱਚ ਨਹੀਂ ਰਿਹਾ, ਸ਼੍ਰੀਮਾਨ ਸੁੱਚਾ ਲਾਲ ਬਚੈਂਸੇ ਤੋਂ। ਉਹਨਾਂ ਨੇ ਇਹ ਗੱਲ ਛੇੜੀ ਬੱਸ ਵਿੱਚ, ਅਤੇ ਬੱਸ ਦੇ ਵਿੱਚ ਸਾਰੇ ਹੀ ਬੰਦੇ ਜਿਹੜੇ ਬੈਠੇ ਸੀ ਉਹ ਇੱਕ ਦੂਏ ਦੀ ਹਾਂ 'ਚ ਹਾਂ ਮਿਲਾਉਂਦਿਆਂ ਪਾਸ ਹੋ ਗਿਆ ਕਿ ਦੋ ਹਜ਼ਾਰ ਅੱਠ ਵਿੱਚ Italy ਤੋਂ ਸੋਨੇ ਦੀ ਪਾਲਕੀ ਕਾਂਸ਼ੀ ਨੂੰ ਜਾਊਗੀ। ਤਾਂ ਉਸ ਦੀ ਲੌਸ ਲੌਸਮੈਂਟ ਬੱਸ ਦੇ ਵਿੱਚ ਹੀ ਮੇਰੇ ਕੋਲੋਂ ਕਰਵਾਈ। ਸੰਤ ਰਾਮਾਨੰਦ ਜੀ ਉਸ ਵੇਲੇ ਕੀਰਤਨ ਕਰ ਰਹੇ ਸੀ। ਜਦੋਂ ਮੈਂ ਟੈਲੀਫੋਨ 'ਤੇ ਉਹਨਾਂ ਦੇ ਨਾਲ ਗੱਲਬਾਤ ਕਰ ਰਿਹਾ ਅਤੇ ਸੰਤ ਰਾਮਾਨੰਦ ਮਹਾਰਾਜ ਦੀ ਆਵਾਜ਼ ਜਿਹੜੀ ਹੈ ਬੱਸ 'ਚ ਸਾਰੀਆਂ ਸਵਾਰੀਆਂ ਨੇ ਸੁਣੀ। ਬੱਸ ਵਿੱਚ ਸਪੀਕਰ ਜਿਹੜਾ ਲੱਗਿਆ ਸੀ ਉਹਦਾ ਮੈਕ ਮੇਰੇ ਕੋਲ ਫੜਾਇਆ ਹੋਇਆ ਸੀ। ਮੈਂ ਮੋਬਾਇਲ 'ਤੇ ਗੱਲ ਕਰਦੀ ਹਾਂ, ਸਪੀਕਰ ਦੀ ਆਵਾਜ਼ ਕਰਕੇ ਸਾਰੀਆਂ ਹੀ ਸਵਾਰੀਆਂ ਨੂੰ ਸੁਣਾਈ। ਉਹਨਾਂ ਨੇ ਸਾਨੂੰ ਦੋ ਤਿੰਨ ਵਾਰੀ ਰੋਕਿਆ ਕਿ ਪੁੱਤਰੋ, ਤੁਸੀਂ ਨਵੇਂ ਨਵੇਂ ਆਏ ਆ, ਤੁਸੀਂ ਆਪਣੇ ਬੱਚੇ ਸੱਦਣੇ ਆ, ਘਰ ਬਣਾਉਣੇ ਆ, ਪਿੱਛੇ ਵੀ ਲੋੜ ਹੈ, ਇਹ ਤੁਹਾਡੇ ਵੱਸ ਦਾ ਰੋਗ ਨਹੀਂ, ਬਹੁਤ ਪੈਸਾ ਲੱਗਣਾ, ਤੁਸੀਂ ਇਹ ਰਹਿਣ ਦਿਓ। ਔਰ ਜਿਹੜੀਆਂ ਦੋ ਦੋ ਤਿੰਨ ਤਿੰਨ ਪੀੜ੍ਹੀਆਂ ਤੋਂ ਲੋਕ ਬਾਹਰ ਗਏ ਹੋ ਆ, ਉਹ ਕੰਮ ਨਹੀਂ ਕਰ ਸਕੇ ਇਹ, ਤੇ ਤੁਸੀਂ ਹਾਲੇ ਰਹਿਣ ਦਿਓ, ਤੁਹਾਨੂੰ ਆਪਣੇ ਘਰਾਂ ਦੀ ਲੋੜ ਹੈ, ਆਪਣੇ ਘਰਾਂ ਨੂੰ ਹਾਲੇ ਮਜ਼ਬੂਤ ਕਰੋ। ਪਰ ਇਹਨਾਂ ਸਾਰੇ ਬੰਦਿਆਂ ਦੀ ਜਿਹੜੀ ਗੱਲ ਸਾਂਝੀ ਹੋਈ ਸੀ, ਉਹ ਸੰਤ ਰਾਮਾਨੰਦ ਦੀ ਗੱਲ ਨੂੰ ਟਾਲ ਗਏ। ਮੈਨੂੰ ਕਿਹਾ ਕਿ ਤੂੰ ਹਾਂ ਕਰ ਦੇ। ਮੈਂ ਮਹਾਰਾਜ ਨੂੰ ਬੇਨਤੀ ਕਰਤੀ ਕਿ ਮਹਾਰਾਜ ਜੀ, ਅਸੀਂ ਪਾਲਕੀ ਜ਼ਰੂਰ ਲੈ ਕੇ ਜਾਣੀ ਆ, ਤੁਸੀਂ ਹਾਂ ਕਰ ਦਿਓ। ਤੇ ਬੜੇ ਮਹਾਰਾਜ ਨੇ ਵੀ ਰੋਕਦਿਆਂ ਰੋਕਦਿਆਂ ਸਾਨੂੰ ਕਿਹਾ, ਜੇ ਨਹੀਂ ਤੁਸੀਂ ਮੰਨਦੇ ਤਾਂ ਤੁਹਾਡੀ ਮੌਜ ਆ, ਤਾਂ ਫਿਰ ਅਗਲੇ ਸਾਲ ਪਾਲਕੀ ਜ਼ਰੂਰ ਆਪਾਂ ਲੈ ਕੇ ਚੱਲਾਂਗੇ। ਇਹ ਖੁਸ਼ੀ ਦੀ ਲਹਿਰ ਨੂੰ ਸੁਣਦਿਆਂ ਹੀ ਅਸੀਂ ਬੱਸ ਵਿੱਚ ਗਿਆਰਾਂ ਹਜ਼ਾਰ ਦੋ ਸੌ ਪੰਜਾਹ ਯੂਰੋ, ਮੈਂ ਇਕੱਲੇ ਇਕੱਲੇ ਬੰਦੇ ਦਾ ਨਾਂ ਜਾਣਦਾ ਜਿਨ੍ਹਾਂ ਨੇ ਇਹ ਮੰਨੇ ਸੀ। ਔਰ ਜਦ Italy ਦੇ ਵਿੱਚੋਂ ਪੈਸੇ ਪੂਰੇ ਨਾ ਹੁੰਦੇ ਦੇਖੇ ਤਾਂ ਫਿਰ ਮੇਰੇ ਦਿਮਾਗ ਨੇ ਥੋੜ੍ਹਾ ਬੋਝ ਸਮਝਦਿਆਂ ਇੱਕ ਗੱਲ ਸੋਚੀ ਕਿ ਇਸ ਨੂੰ ਇੱਕ ਯੂਰਪ ਦਾ ਨਾਂ ਦਿੱਤਾ ਜਾਵੇ। ਨਾਲੇ ਯੂਰਪ ਦਾ ਨਾਂ ਲੈਣਾ ਬਹੁਤ ਵੱਡੀ ਗੱਲ ਬਣ ਜਾਂਦੀ ਹੈ, ਕਿਉਂਕਿ Italy ਦਾ ਨਾਂ ਤਾਂ ਸਾਡੇ ਇੰਡੀਆ ਦੇ ਲੋਕ ਕਹਿੰਦੇ Italy ਉਟਲੀ ਨੇ ਕੀ ਕਰ ਲੈਣਾ। ਅਤੇ ਫਿਰ ਇਸ ਚੀਜ਼ ਨੂੰ ਫੇਲ ਕਰਨੇ ਦੇ ਲਈ ਮੈਂ ਯੂਰਪ ਵੱਲ ਵਧਿਆ, ਹਰ ਕੰਟਰੀ 'ਚ ਗਿਆ, ਜਿੰਨੇ ਵੀ ਕਿਸੇ ਤੋਂ ਸਰੇ ਉਹਨਾਂ ਨੇ ਸਾਨੂੰ ਪੈਸੇ ਦਿੱਤੇ ਔਰ ਉਹਨਾਂ ਨੇ ਡੇਰਾ ਸੱਚਖੰਡ ਵੱਲੋਂ ਸਿੱਧੇ ਪੈਸੇ ਵੀ ਭੇਜੇ। ਉਹਨਾਂ ਦੀਆਂ ਲਿਖਤਾਂ ਵੀ ਤਕਰੀਬਨ ਮੇਰੇ ਕੋਲ ਪਹੁੰਚੀਆਂ ਜਿਨ੍ਹਾਂ ਜਿਨ੍ਹਾਂ ਨੇ ਭੇਜੇ ਹੈ। ਹਰ ਇੱਕ ਪਰਚੀ ਜਿਹੜੀ ਹੈ ਉਹ ਮੇਰੇ ਕੋਲ ਹਾਲੇ ਤੱਕ ਵੀ ਪਈ ਆ, ਜਿਨ੍ਹਾਂ ਜਿਨ੍ਹਾਂ ਨੇ ਪੈਸੇ ਦਿੱਤੇ ਹੋਏ ਨੇ। ਇਹ ਗੱਲ ਮੈਂ ਤਾਂ ਸੁਣਾਉਣਾ ਕਿ ਮੈਂ ਇਸ ਤਸਵੀਰ ਬਾਰੇ ਗੱਲ ਸਾਂਝੀ ਕਰਨੀ ਚਾਹੁੰਦਾ ਹਾਂ। ਅਤੇ ਜਦੋਂ ਪਾਲਕੀ ਬਣੀ, ਉਸ ਪਾਲਕੀ ਨੂੰ ਲੈ ਕੇ ਜਾਣ ਤੋਂ ਪਹਿਲਾਂ ਪਹਿਲਾਂ ਅਸੀਂ ਅਮਰ ਸ਼ਹੀਦ ਸੰਤ ਰਾਮਾਨੰਦ ਜੀ ਨਾਲ ਸਲਾਹ ਕੀਤੀ ਕਿ ਅਸੀਂ ਗੋਲਡ ਮੈਡਲ ਵੀ ਪਾਉਣਾ ਚਾਹੁੰਦੇ ਹਾਂ। ਉਹਨਾਂ ਨੂੰ ਦੱਸਿਆ ਕਿ ਸਭ ਤੋਂ ਪਹਿਲਾਂ ਸੰਤ ਸ਼੍ਰੀਮਾਨ ਇੱਕ ਸੌ ਅੱਠ ਨਿਰੰਜਨ ਦਾਸ ਮਹਾਰਾਜ ਜੀ, ਸੰਤ ਰਾਮਾਨੰਦ ਮਹਾਰਾਜ ਜੀ, ਸੁਰਿੰਦਰ ਦਾਸ ਕਠਾਰ ਮਹਾਰਾਜ ਜੀ, ਸ਼੍ਰੀਮਾਨ ਪਿਆਰਾ ਲਾਲ ਬੱਧਣ ਸੰਤ ਸਰਵਣ ਦਾ ਚੈਰੀਟੇਬਲ ਟਰਸਟ ਯੂਕੇ ਦੇ ਚੇਅਰਮੈਨ, ਗੀਤਕਾਰ ਰਤੂ ਰੰਧਾਵਾ ਅਤੇ ਉਹਨਾਂ ਦੇ ਨਾਲ ਭਾਰਤ ਦੇ ਵਿਦਵਾਨ ਪ੍ਰੋਫੈਸਰ ਗੁਰਨਾਮ ਸਿੰਘ ਮੁਕਤਸਰ ਜੀ, ਕਿ ਅਸੀਂ ਇਹ ਗੋਲਡ ਮੈਡਲ ਪਾਉਣੇ ਆ ਕਾਂਸ਼ੀ ਵਿੱਚ ਜਾ ਕੇ। ਉਹਨਾਂ ਨੇ ਸਾਡੀ ਇਸ ਬੇਨਤੀ ਨੂੰ ਵੀ ਮਨਜ਼ੂਰ ਕੀਤਾ ਹੈ ਤੇ ਅਸੀਂ ਬਿਲਕੁਲ ਜ਼ੀਰੋ ਮੀਟਰ ਨਵੀਂ ਬੱਸ ਤਿੰਨ ਦਿਨ 'ਚ ਤਿਆਰ ਕਰਵਾ ਕੇ ਉਹਦੇ ਵਿੱਚ ਬੱਲਾਂ ਤੋਂ ਪਾਲਕੀ ਲੱਦ ਕੇ ਕਾਂਸ਼ੀ ਗਏ। ਸੋਲਾਂ ਫਰਵਰੀ ਨੂੰ ਦੋ ਹਜ਼ਾਰ ਅੱਠ 'ਚ ਬੱਲਾਂ ਤੋਂ ਪਾਲਕੀ ਚੱਲੀ ਤੇ ਵੀਹ ਤਰੀਕ ਸ਼ਾਮ ਨੂੰ ਗੁਰੂ ਰਵਿਦਾਸ ਬੇਗਮਪੁਰਾ ਵਿਖੇ ਪਹੁੰਚੀ, ਜਿੱਥੇ ਸਤਿਕਾਰਯੋਗ ਬੀ ਐਸ ਪੀ ਦੇ ਰਾਸ਼ਟਰੀ ਪ੍ਰਧਾਨ ਮਾਇਆਵਤੀ ਜੀ ਨੇ ਉਦਘਾਟਨ ਕਰਨ ਵਾਸਤੇ ਆਉਣਾ ਸੀ ਤੇ ਉਹ ਪਾਲਕੀ ਪੱਧਰੇ ਖੇਤਾਂ ਦੇ ਵਿੱਚ ਸੋਨੇ ਦੀ ਰੱਖੀ ਗਈ, ਜਿੱਥੇ ਕਿ ਦਸ ਹਜ਼ਾਰ ਪੁਲਿਸ ਕਰਮਚਾਰੀ ਤੋਂ ਵੀ ਵੱਧ ਪੁਲਿਸ ਲੱਗੀ ਹੋਈ ਸੀ। ਇਹ ਲੰਬੀ ਕਹਾਣੀ ਹੋ ਜਾਣੀ ਹੈ। ਤੇ ਉਹਦਾ ਉਦਘਾਟਨ ਜਿਹੜਾ ਉਹ ਸਤਿਕਾਰਯੋਗ ਮਾਇਆਵਤੀ ਜੀ ਨੇ ਕੀਤਾ ਸੀ। ਇਸ ਉਦਘਾਟਨ ਨੂੰ ਵੀ ਸਾਡੇ ਭਾਰਤ ਦੇ ਪ੍ਰਧਾਨ ਮੰਤਰੀ ਮਨਮੋਹਨ ਸਿੰਘ ਜੀ ਤੋਂ ਕਰਵਾਉਣ ਦੀ ਪੂਰੀ ਤਿਆਰੀ ਹੋ ਚੁੱਕੀ ਸੀ ਤੇ ਉਹਦੇ ਵਿੱਚ ਸੰਤ ਰਾਮਾਨੰਦ ਮਹਾਰਾਜ ਜੀ ਤਾਂ ਮੇਰੀ ਆਪਸੀ ਵਾਰਤਾਲਾਪ ਹੋਈ। ਮੈਂ ਬੇਨਤੀ ਕੀਤੀ ਔਰ ਅਮਰ ਸ਼ਹੀਦ ਸੰਤ ਰਾਮਾਨੰਦ ਜੀ ਨੇ ਮੇਰੀ ਹਾਂ ਦੇ ਵਿੱਚ ਹਾਂ ਮਿਲਾਉਂਦਿਆਂ ਉਹ ਸਾਰਾ ਹੀ ਜਿਹੜਾ ਪਹਿਲਾ ਪ੍ਰੋਗਰਾਮ ਸੀ ਕੈਂਸਲ ਕਰਕੇ ਬਹੁਜਨ ਸਮਾਜ ਪਾਰਟੀ ਦੇ ਰਾਸ਼ਟਰੀ ਪ੍ਰਧਾਨ ਨੂੰ ਸੱਦਣ ਦੀ ਬੇਨਤੀ ਨੂੰ ਕਬੂਲਿਆ ਤੇ ਸਟੇਜ ਦੇ ਉੱਤੇ ਜਦੋਂ ਉਦਘਾਟਨ ਹੋਣ ਲੱਗਾ ਤੇ ਕਿਸੇ ਕਾਰਨ ਪ੍ਰੋਫੈਸਰ ਗੁਰਨਾਮ ਸਿੰਘ ਮੁਕਤਸਰ ਜੀ ਥੋੜ੍ਹਾ ਲੇਟ ਹੋ ਗਏ, ਉਹ ਸਟੇਜ ਤੱਕ ਨਹੀਂ ਜਾ ਪਹੁੰਚ ਸਕੇ ਤੇ ਰਤੂ ਰੰਧਾਵਾ ਵੀ ਉਸ ਦਿਨ ਨਹੀਂ ਗਏ। ਉਹਨਾਂ ਨੂੰ ਅਸੀਂ ਡੇਰਾ ਵਿਖੇ ਹੀ ਗੋਲਡ ਮੈਡਲ ਨਾਲ ਸਨਮਾਨਿਤ ਕੀਤਾ ਅਤੇ ਪ੍ਰੋਫੈਸਰ ਗੁਰਨਾਮ ਸਿੰਘ ਮੁਕਤਸਰ ਜੀ ਨੂੰ ਗੁਰਪੁਰਬ ਵਾਲੇ ਦਿਨ ਸ਼ਾਮ ਵੇਲੇ ਜਿਹੜੀ ਸੰਤਾਂ ਦੀ ਕੋਠੀ ਕਿਹਾ ਜਾਂਦਾ ਹੈ, ਬਹੁਤ ਸਾਰੀ ਸੰਗਤ ਉੱਥੇ ਠਹਿਰਦੀ ਹੈ, ਉੱਥੇ ਅਸੀਂ ਉਹਨਾਂ ਨੂੰ ਗੋਲਡ ਮੈਡਲ ਜਾ ਕੇ ਸ਼ਾਮ ਨੂੰ ਪਾਇਆ। ਪਿਆਰਾ ਲਾਲ ਬੱਧਨ ਜੀ, ਉਹਨਾਂ ਨੂੰ ਸਟੇਜਾਂ ਸਟੇਜ 'ਤੇ ਪਾਏ ਗਏ, ਮਹਾਂਪੁਰਸ਼ਾਂ ਨੂੰ ਵੀ। ਅਤੇ ਜਾਣੀ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਇਹ ਪੁਰਾਣੀਆਂ ਯਾਦਾਂ ਪ੍ਰੋਫੈਸਰ ਗੁਰਨਾਮ ਸਿੰਘ ਦੀਆਂ। ਜਦੋਂ ਪਾਲਕੀ ਗਈ, ਉਹਨਾਂ ਦੇ ਚਿਹਰੇ ਦਾ ਰੰਗ ਦੇਖਣ ਵਾਲਾ ਸੀ। ਪ੍ਰੋਫੈਸਰ ਗੁਰਨਾਮ ਸਿੰਘ ਦਾ ਚਿਹਰੇ ਦਾ ਰੰਗ ਦੇਖਣ ਵਾਲਾ ਸੀ। ਗੱਡੀ 'ਚ ਬੈਠੇ ਹੋ ਆਪਣੀ ਕਾਰ 'ਚ ਮੋਹਰਲੀ ਸੀਟ 'ਤੇ, ਅਤੇ ਕੈਮਰਾ ਹੱਥ 'ਚ, ਫੋਟੋ ਖਿੱਚ ਰਹੇ ਆ। ਮੈਂ ਫਗਵਾੜੇ ਉਹਨਾਂ ਨੂੰ ਮਿਲਿਆ, ਕਿਉਂਕਿ ਪਿੱਛੇ ਆਉਂਦੇ ਸੀ। ਕੁਦਰਤੀ ਮੈਂ ਜਦ ਉਹਨਾਂ ਦੇ ਲਾਗੇ ਆਇਆ ਤਾਂ ਮੈਨੂੰ ਉਹਨਾਂ ਨੇ ਹਾਕ ਮਾਰ ਕੇ ਉਸ ਵੇਲੇ ਫਗਵਾੜੇ ਉਹਨਾਂ ਸੰਗਤਾਂ ਨੂੰ ਦੱਸਿਆ ਕਿ ਇਹ ਛਿੰਦਾ ਕੌਲਧਾਰ ਜਿਹਨੇ ਵੱਡੀ ਹਿੰਮਤ ਕਰਕੇ ਆਪਣੇ ਸਾਥੀਆਂ ਸਮੇਤ ਅੱਜ ਲੱਖਾਂ ਲੱਖਾਂ ਲੋਕ ਸੜਕਾਂ 'ਤੇ ਖੜ੍ਹੇ ਕੀਤੇ। ਮੈਂ ਧੰਨਵਾਦ ਹਾਂ ਪ੍ਰੋਫੈਸਰ ਗੁਰਨਾਮ ਸਿੰਘ ਦੇ ਇਹਨਾਂ ਬੋਲਾਂ ਦਾ। ਉਹਨਾਂ ਨੇ ਮੇਰਾ ਐਸਾ ਮਾਣ ਵਧਾਇਆ, ਮੈਂ ਗੁਰਪੁਰਬ ਤੱਕ ਫੁੱਲਿਆ ਨਹੀਂ ਸਮਾਇਆ। ਉਹਨਾਂ ਨੂੰ ਵੀ ਬਹੁਤ ਖੁਸ਼ੀ ਸੀ ਕਿ ਇੰਨਾ ਹਜੂਮ ਸੜਕਾਂ 'ਤੇ ਬਾਹਰ ਆ ਗਿਆ, ਇਹ ਇੱਕ ਦਿਨ ਜ਼ਰੂਰ ਭਾਰਤ ਦੀ ਨੁਹਾਰ ਬਦਲ ਦੇਗਾ। ਇਹ ਪਾਲਕੀ ਲਿਜਾਣ ਦਾ ਕਾਰਨ ਵੀ ਇਹੀ ਸੀ ਕਿ ਅਸੀਂ ਆਪਣੇ ਲੋਕਾਂ ਦੇ ਅੰਦਰ ਇੱਕ ਜਜ਼ਬਾ ਭਰ ਦਈਏ ਕਿ ਉਹ ਆਪਣੀ ਜਿਹੜੀਆਂ ਮੁਸੀਬਤਾਂ ਆ, ਬਿਮਾਰੀਆਂ ਆ, ਕਮਜ਼ੋਰੀਆਂ ਆ, ਜਿਹੜੇ ਅਸੀਂ ਦੱਬੇ ਹੋਏ ਲੋਕ ਹਾਂ, ਉਹ ਤੋਂ ਛੁਟਕਾਰਾ ਪਾਉਣੇ ਦੇ ਲਈ ਇਹ ਸਾਰੇ ਇਸੇ ਤਰ੍ਹਾਂ ਇਕੱਠੇ ਹੋ ਕੇ ਆਪਣੀ ਕਿਤੇ ਨਾ ਕਿਤੇ ਸਰਕਾਰ ਬਣਾ ਸਕਣ। ਪਰ ਪਤਾ ਨਹੀਂ ਅਸੀਂ ਕਿਹੜਿਆਂ ਕੰਮਾਂ ਵਿੱਚ ਰੁੱਝ ਗਏ, ਅਸੀਂ ਉਸ ਵੱਲ ਨੂੰ ਉਸ ਪਾਲਕੀ 'ਤੇ ਇਕੱਠੇ ਹੋਏ ਲੋਕਾਂ ਦਾ ਫਾਇਦਾ ਨਹੀਂ ਲੈ ਸਕੇ। ਔਰ ਹਾਂ, ਅਸੀਂ ਮਿਹਣੇ ਜ਼ਰੂਰ ਸੁਣੇ ਆ ਕਿ ਇਹਨਾਂ ਨੇ ਅੰਦਰ ਸੋਨਾ ਇਕੱਠਾ ਕਰਕੇ ਰੱਖ ਦਿੱਤਾ ਹੈ, ਪਰ ਉਸ ਤੋਂ ਬਾਅਦ ਅੱਜ ਤੱਕ ਕਦੀ ਵੀ ਜਲੰਧਰ ਤੋਂ ਲੱਗ ਕੇ ਬਨਾਰਸ ਤੱਕ ਇੰਨੇ ਲੋਕ ਸੜਕਾਂ 'ਤੇ ਇਕੱਠੇ ਹੋ ਕੇ ਖੜ੍ਹੇ ਨਹੀਂ ਹੋਏ ਜਿਸ ਦਿਨ ਦੋ ਹਜ਼ਾਰ ਅੱਠ 'ਚ ਹੋਏ ਸੀ। ਸਾਡੀ ਕੋਸ਼ਿਸ਼ ਹੈ ਹੁਣ ਕਿ ਪੰਜਾਬ ਦੇ ਅੰਦਰ ਆਉਣ ਵਾਲੇ ਸਾਲਾਂ 'ਚ ਜਿੰਨੇ ਲੋਕ ਉਸ ਤਰ੍ਹਾਂ ਇਕੱਠੇ ਹੋਏ ਸੀ, ਉਸੇ ਤਰ੍ਹਾਂ ਅਸੀਂ ਪੰਜਾਬ ਦੇ ਅੰਦਰ ਲੋਕਾਂ ਨੂੰ ਇਕੱਠੇ ਕਰਕੇ ਆਉਣ ਵਾਲੀਆਂ ਜਿਹੜੀਆਂ ਚੋਣਾਂ ਸਾਡੀਆਂ ਉਹ ਤੋਂ ਪਹਿਲਾਂ ਇੱਕ ਇਹੋ ਜਿਹਾ ਇਕੱਠ ਕਰੀਏ ਕਿ ਜਿਹਦੇ ਨਾਲ ਲੋਕ ਜਿਹੜੇ ਹੈ ਉਹ ਆਪਣੀ ਸਰਕਾਰ ਬਣਾਉਣੇ ਦੇ ਲਈ ਉਹਨਾਂ ਰਾਹਾਂ 'ਤੇ ਤੁਰ ਪਵੇ। ਇਹ ਸਾਡੇ ਸੰਤ ਸਰਵਣਦਾਸ ਵੈਲਫੇਅਰ ਸੁਸਾਇਟੀ ਯੂਰਪ ਦੇ ਜਿੰਨੇ ਵੀ ਸਾਡੇ ਮੈਂਬਰ ਸਾਹਿਬਾਨ ਹੈ, ਉਹਨਾਂ ਦੀ ਸੋਚ ਹੈ। ਉਹ ਕੰਮ ਤੁਹਾਨੂੰ ਥੋੜ੍ਹੇ ਚਿਰ ਬਾਅਦ ਦੱਸਾਂਗੇ ਕਿ ਅਸੀਂ ਸਮਾਜ ਦੇ ਹਿੱਤ 'ਚ ਇਹ ਕੀ ਕਰਨ ਜਾ ਰਹੇ ਹਾਂ। ਅਤੇ ਉਸ ਵਕਤ ਵੀ ਜਿਨ੍ਹਾਂ ਲੋਕਾਂ ਨੇ ਜਿਨ੍ਹਾਂ ਲੋਕਾਂ ਨੇ ਵਿਸ਼ਵਾਸ ਵਿੱਚ ਲੋਕਾਂ ਨੂੰ ਰੱਖਿਆ ਹੈ, ਜਿਨ੍ਹਾਂ ਲੋਕਾਂ ਨੇ ਸਮਾਜ ਦੇ ਹਿੱਤਾਂ 'ਚ ਕੰਮ ਕੀਤਾ ਹੈ, ਜਿਨ੍ਹਾਂ ਬੁੱਧੀਜੀਵੀ ਲੋਕਾਂ ਨੇ ਸਮਾਜ ਨੂੰ ਚੰਗੀ ਸੇਧ ਦਿੱਤੀ ਹੈ, ਉਹਨਾਂ ਦਾ ਇੱਜ਼ਤ ਮਾਨ ਸਤਿਕਾਰ ਕਾਇਮ ਰੱਖਿਆ ਜਾਊਗਾ। ਅਤੇ ਮੈਂ ਇਹੀ ਦੱਸਣਾ ਚਾਹੁੰਦਾ ਸੀ ਕਿ ਜਿਹਨਾਂ ਲੋਕਾਂ ਨੇ ਸਮਾਜ ਨੂੰ ਕੁਛ ਦਿੱਤਾ ਹੁੰਦਾ, ਉਹਨੂੰ ਲੋਕ ਯਾਦ ਰੱਖਦੇ ਆ, ਸਨਮਾਨਿਤ ਕਰਦੇ ਆ। ਅੱਜ ਸਾਡੇ ਵਿੱਚ ਪ੍ਰੋਫੈਸਰ ਗੁਰਨਾਮ ਸਿੰਘ ਮੁਕਤਸਰ ਨਹੀਂ ਹੈ, ਇਹ ਸਭ ਤੋਂ ਵੱਡਾ ਦੁੱਖ ਹੈ। ਧੰਨਵਾਦ ਹੈ ਤੁਹਾਡਾ। ਜਦੋਂ ਤੁਹਾਨੂੰ ਅਸੀਂ ਦੱਸਾਂਗੇ ਤਾਂ ਤੁਸੀਂ ਜ਼ਰੂਰ ਸਾਡਾ ਸਾਥ ਦਿਓ, ਤਾਂ ਜੋ ਕਿ ਅਸੀਂ ਪੰਜਾਬ ਦੇ ਅੰਦਰ ਪੰਜਾਬ ਦੇ ਲੋਕਾਂ ਨੂੰ ਇਕੱਠੇ ਕਰਕੇ ਆਪਣੇ ਮਕਸਦ ਪੂਰੇ ਕਰਨ ਵਾਸਤੇ, ਡਾਕਟਰ ਅੰਬੇਡਕਰ ਦੇ ਮਿਸ਼ਨ ਨੂੰ ਪੂਰਾ ਕਰਨ ਵਾਸਤੇ, ਸਾਹਿਬ ਕਾਂਸ਼ੀ ਰਾਮ ਦਾ ਸੁਪਨਾ ਪੂਰਾ ਕਰਨੇ ਦੇ ਲਈ ਬੇਗਮਪੁਰੇ ਵੱਲ ਨੂੰ ਵਧਣਾ ਸ਼ੁਰੂ ਕਰਾਂਗੇ। ਜ਼ਰੂਰ ਇਕੱਠੇ ਹੋਣਾ, ਮੌਕਾ ਜ਼ਰੂਰ ਦੇਣਾ। ਮੈਂ ਉਸ ਦਿਨ ਦੀ ਉਡੀਕ ਕਰ ਰਿਹਾ ਕਿ ਅਸੀਂ ਤੁਹਾਨੂੰ ਉਹ ਖੁਸ਼ੀ ਜਿਹੜੀ ਹੈ ਉਹ ਸਾਰਿਆਂ ਦੇ ਵਿੱਚ ਵੰਡਣ ਦਾ ਦਿਨ ਜਿਹੜਾ ਹੈ ਉਹ ਕੋਈ ਉਲੀਕੀਏ। ਧੰਨਵਾਦ।